ਦਰਸ਼ਕ ਵੀਰੋ, ਅੱਜ ਅਸੀਂ ਪਹੁੰਚੇ ਹਾਂ ਆਕਸੀਜਨ ਦੇ ਘਰ, ਸਰਕਾਰੀ ਨਰਸਰੀ ਸ਼੍ਰੀ ਚਮਕੌਰ ਸਾਹਿਬ। ਆਕਸੀਜਨ ਦਾ ਘਰ ਇਹਨੂੰ ਮੈਂ ਤਾਂ ਕਿਹਾ ਕਿਉਂਕਿ ਇੱਥੋਂ ਉਹ ਚੀਜ਼ ਮਿਲਦੀ ਹੈ ਜਿਹਦੇ ਨਾਲ ਕੁਦਰਤ ਖੁਸ਼ ਹੁੰਦੀ ਹੈ ਅਤੇ ਆਕਸੀਜਨ ਜਿਹੜੀ ਪੂਰੀ ਹੁੰਦੀ ਹੈ। ਤੇ ਆਧਾਰ ਕਾਰਡ ਤੇ ਕਿੰਨੇ ਬੂਟੇ ਫ੍ਰੀ ਮਿਲਦੇ ਉਹਦਾ ਵੀ ਆਪਾਂ ਸੱਚ ਦੱਸਾਂਗੇ, ਇਸ ਵੀਡੀਓ ਦੇ ਵਿੱਚ ਬਣੇ ਰਹੋ। ਤੇ ਦਰਸ਼ਕ ਵੀਰੋ, ਆਹ ਜਿਹੜੀ ਟਰਾਲੀ ਭਰੀ ਜਾ ਰਹੀ ਹੈ ਸਰਕਾਰ ਵੱਲੋਂ ਆ, ਸਰਕਾਰੀ ਬੂਟੇ ਆ ਤੇ ਲੋਕਾਂ ਦੇ ਲਈ ਵੀ ਜਿਹੜੇ ਬੂਟੇ ਮਿਲਦੇ ਆ ਇੱਥੇ, ਉਹ ਵੀ ਆਪਾਂ ਗੱਲ ਕਰਾਂਗੇ। ਪਰ ਕਿਹੜੇ ਕਿਹੜੇ ਬੂਟੇ ਆ ਜੀ ਇਹ?
ਇਹ ਡੇਕ ਹੈ ਜੀ, ਜਾਮਣ ਹੈ ਜੀ।
ਅੱਛਾ।
ਬਾਕੀ ਟਾਹਲੀ ਹੈ।
ਅੱਛਾ, ਜਾਣੀ ਇਹ ਸਾਰੀ ਜਿਹੜੀ ਟਰਾਲੀ ਭਰ ਕੇ ਚੱਲੀ ਹੈ, ਇਹ ਰੋਡਾਂ ਤੇ ਲੱਗੂਗੀ?
ਹਾਂ, ਰੋਡ
ਕਿਹੜੇ ਕਿਹੜੇ ਰੋਡਾਂ ਤੇ ਲੱਗ ਰਹੀ ਹੈ, ਪਤਾ ਕੁਛ ਕਿਹੜੇ ਰੋਡ ਤੇ ਲੱਗ ਰਹੀ ਹੈ?
ਬਰਾਬਰ ਲੱਗ ਰਹੀ ਹੈ ਜੀ।
ਅੱਛਾ।
ਆ ਮੋਰਿੰਡਾ ਰੋਡ ਤੇ ਲੱਗ ਰਹੀ ਹੈ ਜੀ।
ਅੱਛਾ, ਜਿਹੜੀ ਮੋਰਿੰਡੇ ਰੋਡ ਸੜਕ ਤੇ ਜਿਹੜੇ ਪੱਟੇ ਗਏ ਆ ਬੂਟੇ, ਜਿਹੜੇ ਉੱਥੇ ਦੁਬਾਰਾ ਲਾ ਰਹੀ ਹੈ ਸਰਕਾਰ ਹੈ।
ਹਾਂ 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 ਜੀ।
ਸੋ ਬਹੁਤ ਵਧੀਆ ਗੱਲ ਆ ਵੀ ਪੰਜਾਬ ਸਰਕਾਰ ਦਾ ਵਧੀਆ ਉਪਰਾਲਾ ਜਿਹੜਾ ਵੀ ਬੂਟੇ ਜਿੱਥੋਂ ਜਿੱਥੇ ਵੱਢੇ ਗਏ ਸੀ, ਕੱਟੇ ਗਏ ਸੀ, ਉੱਥੇ ਜਿਹੜੇ ਦੁਬਾਰਾ ਲਾਏ ਜਾ ਜਾਣਗੇ। ਸੋ ਬਰਸਾਤ ਦੇ ਦਿਨਾਂ ਦਿਨਾਂ ਦੇ ਵਿੱਚ ਪਾਣੀ ਵੀ ਲੱਗ ਜਾਂਦਾ, ਪਲ ਵੀ ਜਾਂਦੇ ਬੂਟੇ, ਥੋੜ੍ਹੀ ਜਿਹੀ ਸੰਭਾਲ ਕਰ ਲਈ ਆਪਾਂ। ਤੁਸੀਂ ਆਹ ਦੇਖੋ, ਸਾਡੇ ਵੀਰ ਭਰ ਭਰ ਕੇ ਜਿਹੜਾ ਲੈ ਕੇ ਆ ਰਹੇ ਆ। ਤੇ ਨਰਸਰੀ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਆਪਾਂ ਪਹੁੰਚੇ ਹੋਏ ਹਾਂ। ਜੇ ਕਹਿ ਦਈਏ ਆਕਸੀਜਨ ਦਾ ਘਰ ਵੀ ਆਪਾਂ ਇਹਨੂੰ ਬੋਲ ਸਕਦੇ ਹਾਂ। ਤੇ ਹੋਰ ਜਿਹੜੇ ਉਹ ਦੇਖੋ ਬੰਦੇ ਲੱਗੇ ਹੋਏ ਆ, ਟਰਾਲੀ ਭਰ ਕੇ ਜਾ ਰਹੀ ਆ, ਜਾਣੀ ਇਹ ਤਾਂ ਫ੍ਰੀ ਆਫ ਕਾਸਟ ਆ। ਤੇ ਆਪਣੇ ਲਈ ਕੀ ਆ ਹਿਸਾਬ ਕਿਤਾਬ ਆ ਰੇਟ ਦਾ, ਉਹ ਵੀ ਆਪਾਂ ਇਹਦੇ ਨਾਲ ਗੱਲ ਕਰਦੇ ਆ ਬਾਈ ਜੀ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਜੀ ਆਪਣਾ?
ਕਰਮਜੀਤ ਸਿੰਘ ਹੈ ਜੀ।
ਅੱਛਾ ਕਰਮਜੀਤ, ਦੱਸੋ ਕਿਹੜੇ ਕਿਹੜੇ ਬੂਟੇ ਆਪਣੇ ਕੋਲ ਹੁੰਨੇ ਆ?
ਆਪਣੇ ਕੋਲ ਟਾਹਲੀ ਪਿਆ ਜੀ, ਤੂੰਤ ਪਿਆ, ਡੇਕ ਪਈ ਆ, ਚਕਰਾਸੀਆ ਪਿਆ, ਜਕਰੱਡਾ ਪਿਆ, ਗੋਗਲ ਬੇਲ ਪਈ ਆ, ਸੁੰਜਣਾ ਪਿਆ, ਠੀਕ ਹੈ ਜੀ, ਰਜੈਨ ਪਿਆ, ਸੁਖਚੈਨ ਹੈਗਾ।
ਅੱਛਾ। ਅੱਛਾ, ਬੋਲੀ ਜਾਓ ਤੁਸੀਂ, ਦੱਸੀ ਜਾਓ, ਮੈਂ ਦਿਖਾਈ ਜਾਂਦਾ। ਅੱਛਾ। ਜੇ ਗੱਲ ਕਰੀਏ ਉਰੇ ਹਰ ਤਰ੍ਹਾਂ ਦੇ ਬੂਟੇ ਆ, ਫਲਦਾਰ ਬੂਟੇ ਆ ਜਾਂ ਫਲਦਾਰ ਕਿਹੜੇ ਕਿਹੜੇ ਬੂਟੇ ਆਪਣੇ ਕੋਲ?
ਹਾਂਜੀ। ਫਲਦਾਰ ਇਸ ਟਾਈਮ ਸਾਡੇ ਕੋਲ ਅਮਰੂਦ ਔਰ ਜਾਮਣ ਰਹਿ ਗਈ ਜੀ, ਬਾਕੀ ਆ ਨਰੇਗਾ ਸਕੀਮ ਚੱਲ ਰਹੀ ਆ ਬੂਟੇ ਪਿੰਡ।
ਅੱਛਾ, ਜਿਹੜੀ ਉਹ ਟਰਾਲੀ ਭਰੀ ਜਾ ਰਹੀ ਆਪਾਂ ਪਹਿਲਾਂ ਦੇਖੀ ਸੀ ਵੀ ਦਿਖਾਈ ਸੀ, ਉਹ ਨਰੇਗਾ ਸਕੀਮ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਜਿਹੜੀ ਸੜਕਾਂ ਤੇ ਲਾਏ ਜਾਣਗੇ ਬੂਟੇ, ਇਹਨਾਂ ਦਾ ਕੋਈ ਖਰਚਾ ਨਹੀਂ, ਇਹ ਸਰਕਾਰ ਵੱਲੋਂ ਸਰਕਾਰ ਹੀ ਖਰਚਾ ਦਿੰਦੀ ਆ ਨਾ।
ਹਾਂਜੀ ਹਾਂ, ਹਾਂ ਪਿੰਡਾਂ 'ਚ ਜੀ, ਪਿੰਡਾਂ
ਤੇ ਜੇ ਆਮ ਪਬਲਿਕ ਨੇ ਲੈ ਕੇ ਜਾਣਾ ਹੋਵੇ ਇੱਥੇ ਬੂਟਾ ਵੀ?
ਉਹ ਸਾਰਿਆਂ ਤੋਂ ਸਸਤਾ ਜੀ, ਸਸਤਾ ਰੇਟ ਹੈ, ਜਿਹੜਾ ਪ੍ਰਾਈਵੇਟਾਂ ਨਾਲ ਲੁੱਟ ਕਰਾਉਣੀ ਆ ਉਹਦੇ ਨਾਲੋਂ ਸਸਤਾ ਜੀ ਸਾਰਾ ਕੁਛ।
ਠੀਕ ਆ। ਇਹ ਦੱਸੋ ਵੀ ਕੀ ਰੇਟ ਆ ਬੂਟਿਆਂ ਦਾ?
ਬੂਟਾ ਹੁਣ ਅੱਜ ਦੀ ਰੇਟ ਨਵੀਂ ਚਿੱਠੀ ਆਈ ਹੈ ਜੀ, ਵੀਹ ਰੁਪਏ ਕਹਿੰਦੇ ਨੇ ਜੀ, ਜਿਹੜਾ ਫਲਦਾਰ ਆ ਫੁੱਲਦਾਰ ਆ ਉਹ ਪੱਚੀ ਰੁਪਏ।
ਜਿਸ ਤਰ੍ਹਾਂ ਵੀ ਆਧਾਰ ਕਾਰਡ ਤੇ ਦਿਖਾ ਕੇ ਪੰਜ ਬੂਟੇ ਫ੍ਰੀ ਜਾਂ ਦੋ ਬੂਟੇ ਫ੍ਰੀ, ਐਦਾਂ ਦੀ ਕੋਈ ਸਕੀਮ ਚੱਲਦੀ ਆ?
ਨਹੀਂ ਜੀ, ਇਹ ਫੇਕ ਹੈ ਜੀ, ਇਹ ਕੋਈ, ਹਾਂਜੀ, ਇਹ ਕੋਈ ਸਕੀਮ ਨਹੀਂ ਸਾਡੇ ਕੋਲ।
ਅੱਛਾ, ਫੇਕ ਨਿਊਜ਼ ਆ। ਜਾਣੀ ਬਰਸਾਤ ਦੇ ਵਿੱਚ ਤੁਸੀਂ ਥੋੜ੍ਹੀ ਜਿਹੀ ਇਹ ਜਾਣਕਾਰੀ ਦਿਓ ਵੀ ਕਿਹੜੇ ਕਿਹੜੇ ਜਿਹੜੇ ਬੂਟੇ ਲਗਾਏ ਜਾ ਸਕਦੇ ਆ ਲੋਕਾਂ ਨੂੰ।
ਬਰਸਾਤ ਜੀ ਜਿਹੜਾ ਮਰਜ਼ੀ ਬੂਟਾ ਅੱਜ ਕੱਲ੍ਹ ਲਾ ਸਕਦੇ ਹੋ, ਟਾਹਲੀ ਲਾ ਸਕਦੇ ਹੋ, ਡੇਕ ਲਾ ਸਕਦੇ ਹੋ, ਤੂੰਤ ਲਾ ਸਕਦੇ ਹੋ, ਚਗਰਾਸੀਆ ਲਾ ਸਕਦੇ ਹੋ, ਜੋ ਕੋਈ ਮਰਜ਼ੀ ਲਾ ਸਕਦੇ ਹੋ।
ਅੱਛਾ, ਇਹਨਾਂ ਬੂਟਿਆਂ ਦਾ ਰੇਟ ਵੀਹ ਰੁਪਏ।
ਤਾਂ ਡੇਕ ਹੋ ਗਈ, ਜੇਕਣਾ ਤੂੰਤ ਹੋ ਗਏ ਵੀਹ ਰੁਪਈਏ ਵਾਲੇ ਨੇ, ਜੇਕਣਾ ਫੁੱਲਦਾਰ ਹੋ ਗਏ, ਫਲਦਾਰ ਹੋ ਗਏ, ਜਿਹੜਾ ਸਰਕਾਰ ਰੇਟ ਆ ਚਿੱਠੀ ਆਈ ਹੈ ਸਾਡੇ ਕੋਲ ਉਹ ਪੱਚੀ ਰੁਪਈਏ ਜੀ।
ਅੱਛਾ। ਅੱਛਾ, ਪਹਿਲਾਂ ਕੀ ਰੇਟ ਸੀ? ਇਹ ਤੋਂ ਪਹਿਲਾਂ ਰੇਟ ਸੀ?
ਪਹਿਲਾਂ ਬਾਰਾਂ ਰੁਪਈਏ ਫੁੱਲਦਾਰ ਤੀ ਜੀ, ਦਸ ਰੁਪਈਏ ਡੇਕ ਆ ਤੇ ਟਾਹਲੀ ਹੁੰਦੀ ਸੀ।
ਅੱਛਾ। ਅੱਛਾ, ਚਲੋ ਥੋੜ੍ਹੇ ਨਵੇਂ ਰੇਟ ਜਿਹੜੇ ਵੱਧ ਗਿਆ ਦਸ ਦਸ ਰੁਪਏ, ਕੋਈ ਫਰਕ ਨਹੀਂ ਪੈਂਦਾ ਦਸ ਵੀਹ ਨਾਲ, ਇੰਨੇ ਕੁ ਤਾਂ ਨਿਆਣੇ ਚੀਜ਼ ਖਾ ਜਾਂਦੇ ਉਹ ਖੜੇ ਖੜੇ।
ਹਾਂਜੀ ਹਾਂਜੀ ਹਾਂਜੀ
ਪਰ ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਵੀ ਆਹ ਮੌਸਮ ਬਰਸਾਤ ਵਾਲਾ ਤੁਸੀਂ ਉੱਪਰ ਦੇਖ ਸਕਦੇ ਹੋ ਵੀ ਇਹ ਟਾਈਮ ਜਿਹੜਾ ਸਭ ਤੋਂ ਵਧੀਆ ਹੁੰਦਾ ਕੋਈ ਵੀ ਬੂਟਾ ਲਾਉਣ ਦਾ, ਤੁਸੀਂ ਬੂਟਾ ਲਾ ਸਕਦੇ ਹੋ, ਥੋੜ੍ਹੀ ਉਹਦੀ ਸਾਂਭ ਸੰਭਾਲ ਕਰ ਲਓ ਤੇ ਜਿਹੜਾ ਬੂਟਾ ਕੁਦਰਤ ਦੇ ਵਿੱਚ ਆਪਾਂ ਜ਼ਰੂਰ ਯੋਗਦਾਨ ਪਾਈਏ।
ਹਾਂਜੀ।
ਆਪਾਂ ਇਹਨੂੰ ਆਕਸੀਜਨ ਦਾ ਘਰ ਵੀ ਕਹਿ ਸ- ਕਹਿ ਸਕਦੇ, ਜਿੱਥੇ ਆਪਾਂ ਖੜੇ ਆ, ਵੀ ਇੱਥੋਂ ਆਪਾਂ ਬੱਚੇ ਹੀ ਲੈ ਕੇ ਜਾਣੇ ਆ ਛੋਟੇ ਛੋਟੇ। ਆਹ ਦੇਖੋ, ਆ ਛੋਟੇ ਛੋਟੇ ਬੱਚੇ ਇੱਥੇ ਲੈ ਜਾਓ ਤੇ ਘਰ ਜਾ ਕੇ ਲਾਓ। ਆ ਵੀਰ ਹੋਣੀ ਲੱਗੇ ਹੋਏ ਨਰੇਗਾ ਸਕੀਮ ਦੇ ਤਹਿਤ, ਉਹ ਟਰਾਲੀ ਭਰੀ ਜਾ ਰਹੀ ਹੈ ਸਾਹਮਣੇ। ਤੇ ਸਾਰਿਆਂ ਨੂੰ ਬੇਨਤੀ ਕਰਦੇ ਆ ਭਾਈ ਜ਼ਰੂਰ ਕੋਈ ਐਦਾਂ ਦਾ। ਹੁਣ ਦੁਬਈ 'ਚ ਟੈਂਪਰੇਚਰ ਦੇਖ ਲਓ ਤੁਸੀਂ ਵੀ ਸੰਤਾਲੀ ਪੰਜਾਹ ਡਿਗਰੀ ਤੱਕ ਗਿਆ। ਉਹਨਾਂ ਨੇ ਇਸ ਤਰ੍ਹਾਂ ਫਲ ਬੂਟੇ ਲਾਏ ਆ ਵੀ ਉਹਨਾਂ ਨੇ ਟੈਂਪਰੇਚਰ ਜਿਹੜਾ ਸੈਂਤੀ, ਅਠੱਤੀ, ਪੈਂਤੀ ਇਸ ਤਰ੍ਹਾਂ ਟੈਂਪਰੇਚਰ ਉੱਥੇ ਆ ਗਿਆ ਨਾ। ਆਪਣਾ ਪੰਜਾਬ ਦਾ ਹਾਈਐਸਟ ਟੈਂਪਰੇਚਰ ਇਸ ਵਾਰ ਜਿਹੜਾ ਸਾਢੇ ਸੰਤਾਲੀ ਗਿਆ ਸੀ। ਸੋ ਬਿਲਕੁਲ ਆਪਾਂ ਨੂੰ ਹੋਸ਼ ਸੰਭਾਲਣ ਦੀ ਲੋੜ ਆ, ਸਾਰੇ ਇਕਜੁੱਟ ਹੋਈਏ ਇਸ ਮਸਲੇ ਦੇ ਵਿੱਚ। ਜਿੱਥੇ ਜਿੱਥੇ ਵੀ ਜਿਹੜੇ ਜਿਹੜੇ ਵੀ ਨਰਸਰੀਆਂ ਪੈਂਦੀਆਂ ਉੱਥੇ ਜਾਓ, ਕੋਈ ਗੱਲ ਨਹੀਂ, ਦਸ ਰੁਪਏ ਮਹਿੰਗਾ ਹੋ ਗਿਆ ਬੂਟਾ, ਕੋਈ ਫਰਕ ਨਹੀਂ ਪੈਂਦਾ ਹੈਗਾ। ਜਿਹੜੇ ਨਵੇਂ ਰੇਟ ਆਏ ਆ, ਪਹਿਲਾਂ ਕਹਿੰਦੇ ਸਸਤਾ ਸੀ ਥੋੜਾ ਜਿਹਾ, ਹੁਣ ਥੋੜਾ ਜਿਹਾ ਮਹਿੰਗਾ ਹੋ ਗਿਆ। ਜਿਹੜੇ ਇਹ ਬੂਟੇ ਹੁੰਦੇ ਆ ਨਾ, ਇਹਨੇ ਬੜੇ ਹੋ ਕੇ ਤੁਹਾਨੂੰ ਦੇਖ ਲਓ ਨਾ, ਕਿਸੇ ਨੇ ਫਲ ਦੇ ਦੇਣਾ, ਕਿਸੇ ਨੇ ਫੁੱਲ ਦੇ ਦੇਣੇ ਆ। ਸੋ ਮੈਂ ਸਾਰੇ ਵੀ ਜਿਹੜੇ ਜਿਹੜੇ ਵੀ ਜਿੱਥੋਂ ਜਿੱਥੇ ਵੀ ਜੁੜੇ ਹੋਏ ਆ, ਵੀਡੀਓ ਦੇਖਦੇ ਆ, ਜ਼ਰੂਰ ਬਰਸਾਤਾਂ ਦੇ ਦਿਨ ਸ਼ੁਰੂ ਆ, ਸਾਵਣ ਮਹੀਨਾ ਚੱਲ ਪਿਆ, ਤੇ ਜ਼ਰੂਰ ਕਿਤੇ ਨਾ ਕਿਤੇ ਤੁਸੀਂ ਇਹ ਪੁੰਨ ਦਾ ਕਾਰਜ ਜ਼ਰੂਰ ਕਰਿਓ, ਇੱਕ ਜਾਂ ਦੋ ਦੋ ਬੂਟੇ ਜ਼ਰੂਰ ਲਾ ਦਿਓ, ਠੀਕ ਆ। ਬਾਕੀ ਹੋਰ ਸੰਸਥਾਵਾਂ ਵੀ ਜਿਹੜੀਆਂ ਹੁੰਦੀਆਂ ਹਨਾ, WhatsApp ਦੇ ਵਿੱਚ ਆਉਂਦੀਆਂ ਵੀ ਅਸੀਂ ਫ੍ਰੀ ਬੂਟੇ ਦਿੰਨੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਹੜੀਆਂ ਵੀ ਸੰਸਥਾਵਾਂ ਇਹ ਕੰਮ ਕਰਦੇ ਆ ਜਾਂ ਇਹ ਉਪਰਾਲੇ ਕਰਦੀਆਂ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਜਿਹੜੇ ਵੀ ਸਾਡੇ ਵੀਰ ਨੇ ਜਾਣਕਾਰੀ ਦਿੱਤੀ ਆ ਹਨਾ, ਵੀ ਉਸ ਜਾਣਕਾਰੀ ਦੇ ਮੁਤਾਬਕ ਜਿਹੜਾ ਵੀ ਤੁਹਾਨੂੰ ਪਸੰਦੀਦਾ ਬੂਟਾ ਤੁਸੀਂ ਆਪਣੇ ਘਰ ਲਾਣਾ ਚਾਹੁੰਦੇ ਹੋ, ਉਹ ਲਾ ਸਕਦੇ ਆ, ਠੀਕ ਆ। ਤੇ ਵੀਡੀਓ ਨੂੰ ਸਾਰੇ ਜ਼ਰੂਰ ਸ਼ੇਅਰ ਕਰਿਓ। ਤੇ ਆਕਸੀਜਨ ਦਾ ਘਰ ਇਹਨੂੰ ਮੈਂ ਤਾਂ ਕਹਿ ਰਿਹਾ ਵੀ ਇੱਥੋਂ ਹੀ ਆਕਸੀਜਨ ਬਣਨੀ ਆ ਨਾ, ਤਾਂ ਕਰਕੇ। ਸੋ ਜ਼ਰੂਰ ਆਪਣੀ ਜਿਹੜੀ ਵੀ ਨੇੜੇ ਤੁਹਾਨੂੰ ਨਰਸਰੀਆਂ ਪੈਂਦੀਆਂ ਉੱਥੇ ਜਾਇਓ, ਬੂਟੇ ਲੈ ਕੇ ਘਰ ਨੂੰ ਜਾਇਓ ਤੇ ਆਕਸੀਜਨ ਨੂੰ ਵਧਾਇਓ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਸਾਡੇ ਵੀਰ ਜੀ ਕਿੱਥੋਂ ਆਏ ਹੋ ਤੁਸੀਂ?
ਮੈਂ ਸਲੌਰੇ ਪਿੰਡ ਤੋਂ ਸਰਪੰਚ ਜੀ।
ਅੱਛਾ, ਸਰਪੰਚ ਸਾਹਿਬ ਆਏ ਹੋਏ ਉਰੇ, ਵਾਹ ਜੀ ਵਾਹ, ਕੀ ਬਾਤ ਹੈ ਜੀ। ਤੇ ਕਿੰਨੇ ਬੂਟੇ ਲੈ ਕੇ ਜਾ ਰਹੇ ਹੋ ਤੁਸੀਂ?
ਅਸੀਂ ਤਕਰੀਬਨ ਅੱਜ ਆਪਣੀ ਅਸੀਂ ਪ- ਪੰਚਾਇਤ ਦੇ ਇਹ ਪੰਜ ਸੌ ਬੂਟਾ ਆਪਣੀ ਪੰਚਾਇਤ ਦਾ ਸਲੌਰੇ ਪਿੰਡ ਦਾ, ਤੇ ਪੰਜ ਸੌ ਬੂਟਾ ਨਾਲ ਦੂਸਰੀ ਪੰਚਾਇਤ ਦਾ ਵੀ ਲੈ ਕੇ ਚੱਲੇ ਆ ਜੀ, ਬਹਿਰਾਮਪੁਰ ਦਾ ਪਿੰਡ ਦਾ, ਬਹਿਰਾਮਪੁਰ ਜ਼ਿਮੀਂਦਾਰ ਆ ਜੀ।
ਅੱਛਾ, ਠੀਕ ਆ ਜੀ, ਠੀਕ ਆ ਜੀ। ਜਾਣੀ ਸਾਂਭ ਸੰਭਾਲ ਤੁਸੀਂ ਦੇਖਣੀ ਹੈ ਬੂਟਿਆਂ ਦੀ, ਲਾ ਕੇ ਭੁੱਲਣਾ ਨਹੀਂ ਇਹਨਾਂ ਨੂੰ ਜਾਣੀ ਹੈ।
ਹਾਂਜੀ, ਨਹੀਂ ਨਹੀਂ ਜੀ, ਇਹ ਤਾਂ ਹੋ ਨਹੀਂ ਸਕਦਾ। ਜਦ ਅਸੀਂ ਫ੍ਰੀ ਵਿੱਚ ਆਪਣੀ ਟਰਾਲੀ ਲਿਆ ਲਿਆ ਸਕਦੇ ਉਰੇ ਤੱਕ, ਨਰਸਰੀ ਤੱਕ ਜੀ, ਤਾਂ ਉਹਨਾਂ ਦੀ ਦੇਖਭਾਲ ਵੀ ਅਸੀਂ ਕਰ ਸਕਦੇ ਹਾਂ ਜੀ।
ਅੱਛਾ, ਬਿਲਕੁਲ। ਜਾਣੀ ਤੁਸੀਂ ਇੱਥੋਂ ਤੁਸੀਂ ਫਿਰ ਪੇ ਕੀਤਾ ਇਹਨਾਂ ਨੂੰ ਪੈਸੇ ਨਰੇਗਾ ਦੇ ਥਰੂ ਜਾਣੀ?
ਨਾ, ਅਸੀਂ ਕੋਈ ਪੇ ਨਹੀਂ ਕੀਤਾ ਜੀ, ਅਸੀਂ ਨਰੇਗਾ ਦੇ ਤਹਿਤ ਲਿਜਾ ਰਹੇ ਹਾਂ ਜੀ ਇਹਨਾਂ ਨੂੰ।
ਅੱਛਾ, ਤੁਸੀਂ ਨਰੇਗਾ ਦੇ ਥਰੂ ਜਾਣੀ ਬੂਟੇ ਲੈ ਕੇ ਜਾ ਰਹੇ ਹੋ, ਵੀ ਉਹ ਪੰਜਾਬ ਸਰਕਾਰ ਪੇ ਕਰਦੇ ਜੋ ਵੀ ਉਹਦਾ ਹੁੰਦਾ।
ਹਾਂਜੀ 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 ਜੋ ਵੀ ਇਹਨਾਂ ਦਾ ਕੋਈ ਟੈਂਡਰ ਹੁੰਦਾ ਜੀ, ਵੀ ਕੋਈ ਵੀ ਇਹਨਾਂ ਦਾ ਕੋਈ ਵੀ ਲੈਣਾ ਦੇਣਾ ਉਹ ਪੰਜਾਬ ਸਰਕਾਰ।
ਜਿਹੜੀ ਤੁਸੀਂ ਟਰਾਲੀ ਲੈ ਕੇ ਆਪਣੇ ਆਏ ਆ ਪਿੰਡੋਂ ਤੇ ਟਰਾਲੀ 'ਚ ਲੱਦ ਕੇ ਲੈ ਕੇ ਜਾ ਰਹੇ ਇੱਥੋਂ, ਤੁਸੀਂ ਕਿਹੜੇ ਕਿਹੜੇ ਬੂਟੇ ਲੈ ਕੇ ਜਾ ਰਹੇ ਆ ਫਿਰ?
ਹਾਂਜੀ, ਅਸੀਂ ਆਪਣੇ ਲੱਦ ਕੇ ਲੈ ਕੇ ਆਏ, ਸਾਡੀ ਨਰੇਗਾ ਦੀ ਨਾਲ ਲੇਬਰ ਹੈ। ਅਸੀਂ ਤਕਰੀਬਨ ਹਰੇਕ ਕਿਸਮ ਦੀ ਵੈਰਾਈਟੀ ਲੈ ਕੇ ਚੱਲੇ ਹਾਂ ਜੀ।
ਅੱਛਾ
ਪੰਜਾਹ ਬੂਟੇ ਕਿਸੇ ਉਹ ਐਦਾਂ ਦੇ ਵੀ, ਪੰਜਾਹ ਬੂਟੇ ਉੱਦਾਂ, ਸਾਰੇ ਤਕਰੀਬਨ ਅਸੀਂ ਹਜ਼ਾਰ ਬੂਟੇ ਵਿੱਚ ਤੇ ਹਰੇਕ ਵੈਰਾਈਟੀ ਲੈ ਕੇ ਚੱਲੇ ਆ ਜੀ।
ਤੇ ਬਾਕੀ ਸਰਪੰਚਾਂ ਨੂੰ ਵੀ ਤੁਸੀਂ ਬੇਨਤੀ ਕਰ ਦਿਓ ਵੀ ਤੁਸੀਂ ਵੀ ਆਪਣੇ ਪਿੰਡ।
ਅੱਜ ਤਾਂ ਕਹਿਣੇ ਜੀ ਅਸ ਯੋਗਦਾਨ ਪਾਓ ਜੀ ਹਰੇਕ ਪਿੰਡ 'ਚ, ਕਿਉਂਕਿ ਸਾਡੇ ਪਿੰਡ ਵਿੱਚ ਹੁਣ ਘੱਟੋ ਘੱਟ ਤਿੰਨ ਪਿੰਡਾਂ ਦੀ ਲੇਬਰ ਲੱਗੀ ਹੋਈ ਹੈ ਜੀ ਬੂਟੇ ਲਵਾਉਣ ਜੀ।
ਅੱਛਾ।
ਅਸੀਂ ਘੱਟੋ ਘੱਟ ਸੜਕ ਤੇ, ਕਿਉਂਕਿ ਜਿਹੜੀ ਸਾਡੀ ਜ਼ਿਲ੍ਹਾ ਪਰਿਸ਼ਦ ਦੀ ਸੜਕ ਹੈ ਜੀ, ਰੋਪੜ ਤੋਂ ਲੈ ਕੇ ਸਾਲਾਪੁਰ ਤੱਕ ਬੂਟੇ ਲੱਗਣੇ ਜੀ ਇਹ।
ਅੱਛਾ। ਅੱਛਾ।
ਤੇ ਉਹਦੇ ਵਿੱਚ ਸਾਡੇ ਪਿੰਡ ਤਕਰੀਬਨ ਹੁਣ ਪੰਜ ਸੌ ਖੱਡੇ ਦੇ ਉੱਪਰ ਹੋ ਗਿਆ ਜੀ।
ਠੀਕ ਆ।
ਤੇ ਪੰਜ ਸੌ ਬੂਟਾ ਉਹਦਾ ਲੱਗਣੇ, ਉਹ ਫਿਰ ਪਤਾ ਨਹੀਂ ਕਦ ਚੱਕ ਕੇ ਲਿਜਾਣੇ ਅਸੀਂ, ਉਹ ਨਹੀਂ ਪਤਾ ਜੀ। ਬਾਕੀ ਅਸੀਂ ਆਪਣੇ ਪਿੰਡ ਦਾ ਹੁਣ ਇਸ ਟਾਈਮ ਲੈ ਕੇ ਜਾ ਰਹੇ ਹਾਂ ਪੰਜ ਸੌ ਬੂਟਾ, ਤੇ ਉਹ ਵੀ ਪਲਾਸ ਸਾਡੇ ਪਿੰਡ 'ਚ ਤਕਰੀਬਨ ਦੋ ਹਜ਼ਾਰ ਬੂਟੇ ਦੇ ਏੜ ਗੇੜ ਲੱਗ ਜਾਣਾ ਜੀ।
ਤੇ ਅੱਛਾ, ਜਾਣੀ ਚਲੋ ਬਹੁਤ ਬਹੁਤ ਮੁਬਾਰਕਾਂ ਪਹਿਲਾਂ ਸਰਪੰਚ ਸਾਹਿਬ, ਤੇ ਬਾਕੀ ਸਰਪੰਚਾਂ ਨੂੰ ਵੀ ਬੇਨਤੀ ਕਰੂੰਗਾ ਜਿੱਥੋਂ ਵੀ ਦੇਖ ਰਹੇ ਆ ਵੀਡੀਓ ਜ਼ਰੂਰ, ਜਿਸ ਤਰ੍ਹਾਂ ਆਹ ਸਰਪੰਚ ਸਾਹਿਬ ਜੀ ਟਰਾਲੀ ਲੈ ਕੇ ਭਰ ਕੇ ਲੈ ਕੇ ਚੱਲੇ ਆ ਨਰੇਗਾ ਦੇ ਥਰੂ, ਤੁਹਾਨੂੰ ਤਾਂ ਫ੍ਰੀ ਆ, ਤੁਸੀਂ ਜ਼ਰੂਰ ਸਾਰੇ ਸਰਪੰਚ ਭਰ ਕੇ ਲੈ ਕੇ ਜਾਇਓ।
ਠੀਕ।
ਤੇ ਆ ਸਰਪੰਚ ਵਾਸਤੇ ਵੀ ਤਾੜੀਆਂ ਮਾਰਦੇ ਹੋ ਖੁੱਲ੍ਹ ਕੇ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।